ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਤੇ ਟਾਈਮ ਮਾਰਨਿੰਗ ਦਾ ਤਕਰੀਬਨ ਹਜੇ ਨੌ ਕੁ ਵਜੇ ਆ ਤੇ ਮੌਸਮ ਅੱਜ ਬੱਦਲਵਾਈ ਹੋਈ ਪਈ ਹੈ। ਕੱਲ੍ਹ ਬਹੁਤ ਸੋਹਣੀ ਧੁੱਪ ਸੀਗੀ ਨਿੱਘੀ ਨਿੱਘੀ ਜੀ, ਤੇ ਅੱਜ ਬੱਦਲ ਹੋ ਗਿਆ। ਲੱਗਦਾ ਸ਼ਾਮ ਤੱਕ ਬਾਰਿਸ਼ ਆਊਗੀ। ਚਾਹ ਪੀ ਕੇ ਨਾ ਤੇ ਅੰਦਰ ਇੱਕ ਆਏ ਨਾ ਗਰਮੈਸ਼ ਕਰਕੇ ਬੇਸਮੈਂਟਾਂ 'ਚ ਥੱਲੇ, ਤੇ ਮੈਨੂੰ ਤਾਂ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ। ਮੈਂ ਹੁਣੇ ਚਾਹ ਦਾ ਕੱਪ ਪੀਤਾ ਸੀਗਾ, ਹੁਣ ਮੈਂ ਕਿਹਾ ਮੈਂ ਥੋੜ੍ਹਾ ਜਿਹਾ ਨਾ ਗੇੜਾ ਜਿਹਾ ਕੱਢਦੀ ਹਾਂ, ਫਿਰ ਥੋੜ੍ਹਾ ਜਿਹਾ ਰਿਲੈਕਸ ਜਿਹਾ ਫੀਲ ਹੋਊਗਾ ਤੇ ਨਾਲੇ ਦੇਖਦੇ ਹਾਂ ਬਾਹਰ ਮੌਸਮ ਦੇ ਨਜ਼ਾਰੇ। ਬਸ ਜੁਲਾਈ ਦਾ ਐਂਡ ਹੋਣ ਲੱਗਿਆ ਤੇ ਮੌਸਮ ਵੀ ਉਵੇਂ ਉਵੇਂ ਰੰਗ ਬਦਲਣ ਲੱਗਾ ਹੈ ਨਾ। ਹੁਣ ਹੌਲੀ ਹੌਲੀ ਬੱਦਲਵਾਈ ਜਿੱਦਾਂ ਅੱਜ ਹੋ ਗਈ ਹੋਣੀ ਹੈ, ਮੈਨੂੰ ਲੱਗਦਾ ਤੇਈ ਚੌਵੀ ਤਰੀਕ ਹੋਊਗੀ। ਬਸ ਹੁਣ ਬੱਦਲਵਾਈ ਹੋਣੀ ਸ਼ੁਰੂ ਹੋਊਗੀ ਇੱਕ ਅਗਸਤ ਤੋਂ। ਹੌਲੀ ਹੌਲੀ ਕਿਤੇ ਧੁੱਪ ਨਿਕਲ ਆਈ, ਕਿਤੇ ਕਣੀਆਂ ਪੈ ਗਈਆਂ, ਕਿਤੇ ਧੁੱਪ ਨਿਕਲ ਆਈ, ਕਿਤੇ ਕਣੀਆਂ ਪੈ ਗਈਆਂ, ਕਿਤੇ ਇਕੱਲੇ ਬੱਦਲ ਜੇ ਹੋ ਗਏ। ਬਸ ਇੱਦਾਂ ਹੋਊਗਾ ਤੇ ਫਿਰ ਬਸ ਬਾਰਿਸ਼ਾਂ ਸ਼ੁਰੂ ਹੋ ਜਾਣਗੀਆਂ। ਸਵੇਰੇ ਸਵੇਰੇ ਠੰਡਾ ਠੰਡਾ ਵਧੀਆ ਵੀ ਲੱਗਦਾ। ਵੈਸੇ ਨਿਆਣੇ ਬੱਚੇ ਹੁਣ ਜਿੱਦਾਂ ਇੱਥੇ ਸਾਰੇ ਜਿੰਨੇ ਵੀ ਆ ਸਾਰੇ ਗਿੱਝੇ ਵੇ ਆ ਹੈ ਨਾ, ਵੀ ਉਹਨਾਂ ਨੇ ਜੈਕਟਾਂ ਪਾ ਕੇ ਬਾਹਰ ਨਿਕਲਣਾ। ਮੈਨੂੰ ਆਦਤ ਨਹੀਂ ਹੈਗੀ ਵੀ ਕਿਉਂ ਆਪਾਂ ਇੰਨੀ ਗਰਮੀ ਚੋਂ ਨਿਕਲੇ ਆ ਉੱਥੋਂ ਤੇ ਮਸਾਂ ਵੀ ਠੰਡੀ ਹਵਾ ਜੀ ਵੀ ਜਦੋਂ ਲੱਗਦੀ ਹੈ ਨਾ, ਵਧੀਆ ਜਿਹਾ ਫੀਲ ਹੁੰਦਾ। ਮੈਂ ਨਹੀਂ ਕਦੇ ਵੀ ਪਾ ਕੇ ਨਿਕਲੀ ਜੈਕਟ ਜੂਕਟ ਬਾਹਰ। ਧਨਵਿੰਦਰ ਮੈਨੂੰ ਕਹੂ ਵੀ ਮੰਮਾ ਨਾਲ ਚੱਕ ਲਓ, ਕਈ ਵਾਰ ਪਤਾ ਨਹੀਂ ਇੱਥੇ ਕੋਈ ਪਤਾ ਨਹੀਂ ਮੌਸਮ ਦਾ ਕਿਹੜੇ ਵੇਲੇ ਕਿਵੇਂ ਬਦਲ ਜਾਣਾ ਹੈ ਨਾ। ਮੈਂ ਕਹਿੰਦੀ ਨਹੀਂ ਠੀਕ ਆ, ਮੈਂ ਬਸ ਇੱਦਾਂ ਹੀ ਮੈਨੂੰ ਤਾਂ ਵਧੀਆ ਲੱਗਦਾ। ਇੱਥੇ ਆਪਾਂ ਤਾਂ ਮੱਚੇ ਭੁੱਜੇ ਪਏ ਸੀਗੇ, ਇੰਨੀ ਗਰਮੀ ਸੀਗੀ। ਤੇ ਚਲੋ ਜੀ, ਮਾਰਨਿੰਗ ਆਪਾਂ ਬਲੌਗ ਸ਼ੁਰੂ ਕਰ ਲਿਆ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਦਿੰਦੇ ਰਵਾਂਗੇ ਦਿਨ ਭਰ ਦੀ ਅਪਡੇਟ ਤੁਹਾਨੂੰ, ਕੀ ਕੀ ਆਪਾਂ ਕੰਮਕਾਰ ਕਰਦੇ ਹਾਂ। ਜੇ ਕਿਤੇ ਬਾਹਰ ਗਏ, ਬਾਹਰ ਦਾ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਕੋਈ ਵਧੀਆ ਵਿਊ ਲੱਗੂਗਾ ਹੈ ਨਾ, ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਨ ਵਾਲੀ ਹੋਊਗੀ। ਜਿੱਦਾਂ ਆਪਾਂ ਕੱਲ੍ਹ ਵਾਲੇ ਬਲੌਗ 'ਚ ਕੀਤੀ ਆ, ਉੱਦਾਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਸ਼ੇਅਰ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ।
ਹਾਂਜੀ, ਇੱਥੇ ਆਪਾਂ ਗਏ ਸੀ ਮੈਟਰੋਟਾਊਨ ਮਾਲ ਬਰਨਬੀ, ਤੇ ਉੱਥੋਂ ਇਹਨਾਂ ਨੇ ਕੁੜੀਆਂ ਨੇ ਕੀਤਾ ਸੀਗਾ ਥੋੜਾ ਜਿਹਾ ਸਮਾਨ ਆਰਡਰ ਕੀਤਾ ਸੀਗਾ, ਉਹ ਚੱਕਣਾ ਸੀਗਾ ਤੇ ਸਫੋਰਾ ਤੋਂ ਕੀਤਾ ਸੀਗਾ ਆਰਡਰ, ਕਾਸਮੈਟਿਕ ਜਿੱਦਾਂ ਮੇਕਅਪ ਦਾ ਸਮਾਨ ਹੁੰਦਾ, ਉਹ ਚੱਕਣਾ ਸੀਗਾ ਉੱਥੋਂ। ਤੇ ਮੈਂ ਵੀ ਨਾਲ ਚਲੀ ਗਈ। ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਕਿੰਨੇ ਦਿਨ ਹੋ ਗਏ ਮੈਂ ਨਾ ਉਹ ਚੱਪਲ ਦੇਖਾ ਸੀ, ਸਲੀਪਰ ਜੇ ਬੜੇ ਸੋਹਣੇ ਮੈਨੂੰ ਲੱਗਦੇ ਹੈ ਨਾ, ਉਹ ਕੰਫਰਟ ਵੀ ਬਹੁਤ ਆ ਪਾਉਣ ਵਾਸਤੇ। ਤੇ ਮੈਂ ਜਿੱਥੇ ਵੀ ਮੈਂ ਕਿਹਾ ਮੈਂ ਵੀ ਨਾਲ ਜਾਣਾ, ਵੀ ਜੇ ਮਾਲ 'ਚ ਜਾਣਾ ਤੁਸੀਂ ਤੇ ਮੈਨੂੰ ਵੀ ਨਾਲ ਲੈ ਕੇ ਜਾਓ। ਮੈਂ ਕਿਹਾ ਮੈਂ ਉੱਥੇ ਚੱਪਲ ਪਾ ਕੇ ਦੇਖੂੰਗੀ, ਪਰ ਮੇਰੇ ਸਾਈਜ਼ ਹੀ ਨਹੀਂ ਆ ਰਿਹਾ। ਮੈਂ ਉੱਥੇ ਇੱਕ ਦੋ ਥਾਵਾਂ ਤੇ ਉੱਥੇ ਵੀ ਟਰਾਈ ਕੀਤਾ। ਤੇ ਇੱਥੇ ਉਹ ਸਾਰਾ ਕੁਝ ਜਿਹੜਾ ਮੇਕਅਪ ਦਾ ਸਮਾਨ ਸੀਗਾ ਨਾ, ਇੱਥੇ ਉਹ ਕੁੜੀਆਂ ਸੀਗੀਆਂ ਤੇ ਉਹ ਪਹਿਲਾਂ ਟਰਾਈ ਕਰਾਉਂਦੀਆਂ ਸੀਗੀਆਂ, ਲਾ ਲਾ ਕੇ ਦਿਖਾਉਂਦੀਆਂ ਸੀਗੀਆਂ, ਆਪਣੀ ਸਕਿਨ ਦੇ ਅਕੋਰਡਿੰਗ ਹੀ ਉਹ ਜਿਹੜੀ ਵੀ ਚੀਜ਼ ਹੁੰਦੀ ਉਹ ਦਿੰਦੀਆਂ, ਫੇਸ ਪਾਊਡਰ ਜਿੱਦਾਂ ਵੀ ਕੋਈ ਚੀਜ਼ ਹੁੰਦੀ ਹੈ। ਤੇ ਉਹ ਆਪਾਂ ਲੈ ਕੇ ਆਏ। ਉਦੋਂ ਬਾਅਦ ਚ ਫਿਰ ਅਸੀਂ ਬਾਹਰ ਨਿਕਲੇ, ਉੱਥੇ ਸਾਰੇ ਤਰ੍ਹਾਂ ਦੇ ਸੀਗੇ ਬ੍ਰੈਂਡ, ਓਲਡ ਨੇਵੀ ਦਾ, ਨਾਈਕੀ ਦਾ, ਸਫੋਰਾ, ਸਾਰਾ ਕੁਝ ਸੀਗਾ। ਤੇ ਇੱਥੇ ਮੈਂ ਦੇਖ ਰਹੀ ਸੀਗੀ ਵਾਚ। ਵਾਚ ਵੈਸੇ ਮੈਨੂੰ ਪਿਛਲੇ ਸਾਲ ਬਹੁਤ ਸੋਹਣੀ ਲੈ ਕੇ ਦਿੱਤੀ ਇਹਨੇ, ਦੋ ਸੌ ਡਾਲਰ ਦੀ ਆਈ ਸੀਗੀ। ਤੇ ਆ ਮੈਂ ਦੇਖਣ ਲੱਗ ਗਈ, ਉੱਥੇ ਗੋਰਿਆਂ ਦੇ ਨਹੀਂ ਮੈਂ ਬਿਲਕੁਲ ਵੀ ਸੋਨਾ ਨਹੀਂ ਪਾਇਆ ਦੇਖਿਆ, ਗੋਰੇ ਕਿਹੜਾ ਸੋਨਾ ਪਾਉਂਦੇ ਆ ਹਨਾ, ਤੇ ਆਪਾਂ ਨੂੰ ਹੀ ਬਾਹਲਾ ਹੁੰਦਾ ਜਿੱਦਾਂ ਵੀ ਇੰਡੀਆ 'ਚ ਹੀ ਹੈ ਜ਼ਿਆਦਾ ਟ੍ਰੈਂਡ। ਇੱਥੇ ਮੈਂ ਕਿਸੇ ਦੇ ਨਹੀਂ ਪਾਇਆ ਦੇਖਿਆ। ਬਹੁਤ ਜ਼ਿਆਦਾ ਵੱਡੇ ਵੱਡੇ ਏਅਰਿੰਗਸ ਪਾਏ ਹੁੰਦੇ ਆ, ਪਰ ਹੁੰਦੇ ਵੀ ਦੂਜੇ ਹੀ ਆ ਉਹ, ਤੇ ਬੜੇ ਸੋਹਣੇ ਸੋਹਣੇ ਸੀਗੇ ਉੱਥੇ। ਕਈਆਂ ਦਾ ਤਾਂ ਰੇਟ ਵੀ ਕਾਫੀ ਹਾਈ ਲਿਖਿਆ ਹੋਇਆ ਸੀ ਕਿ ਮੈਨੂੰ ਲੱਗਦਾ ਡਾਇਮੰਡ ਡੂਮੰਡ ਦੇ ਸੀਗੇ। ਫਿਰ ਇੱਥੇ ਮੈਂ ਬੈਠ ਗਈ ਅਖੀਰ ਨੂੰ, ਆ ਮੈਨੂੰ ਇੱਥੇ ਵਿਊ ਜਿਹਾ ਬਹੁਤ ਵਧੀਆ ਲੱਗਾ ਤੇ ਮੈਂ ਤਾਂ ਫਿਰ ਉੱਥੇ ਬੈਠ ਗਈ। ਮੈਂ ਕਿਹਾ ਜਾਓ ਤੁਸੀਂ ਚੱਕ ਲਿਆਓ ਜਾ ਕੇ ਜਿਹੜਾ ਆਪਦਾ ਸਮਾਨ ਸਮੂਨ ਚੱਕ ਕੇ ਲੈ ਕੇ ਆਉਣਾ ਕੁਛ ਵੀ। ਮੈਂ ਕਿਹਾ ਮੈਂ ਤਾਂ ਚੱਪਲ ਮਾਰੀ ਆਈ ਸੀ, ਚੱਪਲ ਮੇਰੇ ਮੇਚ ਨਹੀਂ ਆ ਰਹੀ, ਤੇ ਮੈਂ ਕਿਹਾ ਮੈਂ ਨਹੀਂ ਹੁਣ ਜਾਣਾ। ਮੈਂ ਤਾਂ ਫਿਰ ਇੱਥੇ ਦੇਖ ਕੇ ਤੇ ਮੈਂ ਬੈਠੀ ਬੈਠੀ ਉੱਥੇ ਵੀਡੀਓ ਬਣਾਉਣ ਲੱਗ ਗਈ। ਤੇ ਉੱਥੇ ਨਾਲ ਹੀ ਆ ਲੱਗੀ ਵੀ ਸੀਗੀ ਸਟਾਲ ਜੀ ਇੱਕ, ਤੇ ਉੱਥੇ ਇੱਕ ਗੋਰੀ ਦੇਖੀ ਜਾਂਦੀ ਸੀਗੀ ਏਅਰਿੰਗਸ, ਤੇ ਟੌਪਸ ਸੀਗੇ, ਆ ਸੀਗੇ ਈਅਰਿੰਗਸ ਤੇ ਵਾਲੀਆਂ ਤੇ ਟੌਪਸ ਟੂਪਸ ਬੜੇ ਸੋਹਣੇ ਸੀਗੇ ਤੇ ਮੈਂ ਵੀ ਦੇਖਣ ਲੱਗ ਗਈ ਹੈ ਨਾ। ਪਰ ਮੈਨੂੰ, ਮੈਂ ਐਵੇਂ ਤੁਹਾਨੂੰ ਕਹਿੰਦਾ, ਮੈਨੂੰ ਉਹਨਾਂ ਦੀ ਬੋਲੀ ਭਾਸ਼ਾ ਦੀ ਕੋਈ ਸਮਝ ਨਹੀਂ ਆਈਗੀ। ਉਹ ਚੀਨੀ ਸੀਗੀ ਵੇਚਣ ਵਾਲੀ ਤੇ ਲੈਣ ਵਾਲੀ ਜਿਹੜੀ ਸੀਗੀ ਉਹ ਗੋਰੀ ਸੀਗੀ। ਉਹ ਆਪਸ ਵਿੱਚ ਦੂਏ ਅੰਗਰੇਜ਼ੀ ਜਿਹੀ 'ਚ ਗੱਲਾਂ ਕਰੀ ਜਾਂਦੀਆਂ ਸੀ। ਫਿਰ ਜਦ ਨੂੰ ਧਨਵਿੰਦਰ ਹੁਣੀ ਕੁਛ ਇਹਨਾਂ ਨੇ ਥੋੜ੍ਹਾ ਜਿਹਾ ਸਮਾਨ ਗਰੋਸਰੀ ਦਾ ਲੈਣਾ ਸੀਗਾ, ਉਹ ਲੈਣਾ, ਟਰੋਲੀ ਜਿਹੀ ਲੈ ਕੇ ਤੇ ਚੱਲ ਆ ਗਈਆਂ ਸਾਡੀ ਗੱਡੀ ਦੇ ਵਿੱਚ ਰੱਖਣ ਵਾਸਤੇ, ਪਾਣੀ ਪੂਣੀ ਹੈ ਨਹੀਂ ਸੀਗਾ। ਤੇ ਉਦੋਂ ਬਾਅਦ ਚੋਂ ਗਈਆਂ ਅਸੀਂ ਸਰੀ। ਸਰੀ ਦਾ ਮੈਨੂੰ ਦਿਖਾਉਣ ਲੱਗ ਗਈਆਂ ਇੱਥੇ, ਕਹਿੰਦੀਆਂ ਮੰਮੀ ਆਹ ਸਭ ਤੋਂ ਪੁਰਾਣਾ ਬ੍ਰਿਜ ਆ, ਇਹ ਇੱਕ ਸੌ ਸ਼ਾਇਦ ਦਸ ਸਾਲ ਪੁਰਾਣਾ ਬ੍ਰਿਜ। ਤੇ ਫਿਰ ਉਦੋਂ ਬਾਅਦ ਚੋਂ ਕਹਿੰਦੇ ਇੱਧਰਲੇ ਪਾਸੇ ਜਿਹੜਾ ਉਹ ਨਵਾਂ ਬਣ ਰਿਹਾ ਤੇ ਇਹ ਆ ਨਵਾਂ ਬਣ ਰਿਹਾ। ਤੇ ਆਪਾਂ ਇੱਥੇ ਪਹੁੰਚੇ ਸੀਗੇ ਪੈਟਰੋਲ ਪੰਪ ਤੇ ਤੇਲ ਪਵਾਉਣ ਵਾਸਤੇ ਗੱਡੀ 'ਚ। ਜਿੱਦਾਂ ਪੈਟਰੋਲ ਪੰਪ ਸੀਗਾ ਇਹ ਸੈਵਰੋਨ ਦਾ, ਤੇ ਜਾਂ ਇੱਥੇ ਜ਼ਿਆਦਾ ਚੱਲਦੇ ਹੈਗੇ ਆ ਵੈਨਕੂਵਰ ਦੇ ਵਿੱਚ, ਮੈਂ ਤਾਂ ਦੇਖੇ ਜ਼ਿਆਦਾ ਈਸੋ ਦਾ ਜਾਂ ਸੈਵਰੋਨ ਦੇ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਹੈਗੇ ਹੁੰਦੇ ਆ ਰਿਲਾਇੰਸ ਦਾ ਪੰਪ ਬਹੁਤ ਵਧੀਆ ਮੰਨਿਆ ਜਾਂਦਾ ਹੈ ਨਾ, ਉੱਥੋਂ ਦਾ ਤੇਲ ਬਹੁਤ ਵਧੀਆ ਹੁੰਦਾ। ਉੱਦਾਂ ਇੱਥੇ ਸੈਵਰੋਨ, ਇਹਨਾਂ ਦਾ ਰੇਟ ਵੀ ਠੀਕ ਹੁੰਦਾ ਤੇ ਵੀ ਜਿੱਦਾਂ ਉੱਦਾਂ ਵੀ ਤੇਲ ਵਧੀਆ ਪਾਉਂਦੇ ਆ, ਇਹ ਮਿਲਦਾ ਜਾਣੀ ਇੱਥੋਂ। ਤੇ ਇੱਥੇ ਆਪਾਂ ਨੂੰ ਜਿੱਦਾਂ ਵੀ ਇਕੱਲਾ ਤੇਲ ਪਵਾ ਕੇ ਨਹੀਂ, ਜਿੱਦਾਂ ਇੰਡੀਆ ਦੇ ਵਿੱਚ ਤਾਂ ਆਪਣੇ ਪੈਟਰੋਲ ਪੰਪਾਂ 'ਤੇ ਇਕੱਲਾ ਤੇਲ ਹੀ ਪੈਂਦਾ ਹੈ ਨਾ, ਤੇ ਇੱਥੇ ਇੱਕ ਅੰਦਰ ਸ਼ੋਪ ਵੀ ਜਿੱਦਾਂ ਵੀ ਬਣੀ ਹੁੰਦੀ ਆ, ਜਿੱਦਾਂ ਟੂਲੈਟ ਬਣਿਆ ਵਾ ਹੁੰਦਾ ਪੂਰਾ ਹੈ ਨਾ। ਜੇ ਕਿਸੇ ਨੂੰ ਅੰਦਰ ਖਾਣ ਪੀਣ ਦੀ ਜ਼ਰੂਰਤ ਹੁੰਦੀ ਆ ਜਾਂ ਕਿਸੇ ਨੇ ਆਈਸਕ੍ਰੀਮ ਜਾਂ ਜ਼ਿਆਦਾ ਲੋਕ ਹੁਣ ਦੇਖੋ ਵੀ ਐਵੇਂ ਤਾਂ ਗੱਡੀਆਂ ਰਸਤੇ ਦੇ ਵਿੱਚ ਰੋਕ ਨਹੀਂ ਸਕਦੇ ਹੈ ਨਾ ਕਿਤੇ ਵੀ ਆਪਾਂ, ਜਿੱਦਾਂ ਇੰਡੀਆ ਦੇ ਵਿੱਚ ਵੀ ਜਿੱਥੇ ਜੀਅ ਕੀਤਾ ਉੱਥੇ ਹੀ ਗੱਡੀ ਰੋਕ ਕੇ ਖੜ੍ਹ ਜਾਓ। ਨਹੀਂ, ਇਹ ਆਮ ਲੋਕ ਸਾਰੇ ਇੱਥੇ ਜ਼ਿਆਦਾਤਰ ਨਾਲੇ ਤੇਲ ਪਵਾ ਲੈਂਦੇ ਆ, ਨਾਲੇ ਜਿਹਨੇ ਕਿਸੇ ਨੇ ਵਾਸ਼ਰੂਮ ਯੂਜ਼ ਕਰਨਾ ਹੁੰਦਾ ਉਹ ਕਰ ਲੈਂਦੇ ਆ, ਜਾਂ ਕਿਸੇ ਨੂੰ ਖਾਣ ਪੀਣ ਦੀ ਮਾੜੀ ਮੋਟੀ ਲੋੜ ਹੁੰਦੀ ਆ ਤੇ ਵੀ ਉਹ ਇੱਥੋਂ ਖਾਣ ਪੀਣ ਵਾਸਤੇ ਵੀ ਸਮਾਨ ਪੈਟਰੋਲ ਪੰਪ ਤੋਂ ਹੀ ਚੱਕਦੇ ਆ ਜ਼ਿਆਦਾ। ਤੇ ਮੈਂ ਕਿਹਾ ਚੱਲ ਮੈਂ ਥੋੜ੍ਹਾ ਜਿਹਾ ਮੇਰਾ ਮਨ ਸੀਗਾ, ਧਨਵਿੰਦਰ ਤੇਲ ਪਾਉਣ ਲੱਗ ਗਈ ਸੀਗੀ ਤੇ ਸਿਮਰਨ ਗੱਡੀ ਦੇ ਵਿੱਚ ਬੈਠੀ ਰਹੀ, ਤੇ ਮੈਂ ਹੈ ਨਾ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਆ, ਮੈਂ ਬਣਾ ਲਿਆ ਵਾਂ। ਮੈਨੂੰ ਕਹਿੰਦੀਆਂ ਆਪਣੀਆਂ ਇੰਡੀਅਨ ਇੰਡੀਅਨ ਹੀ ਆ ਕੁੜੀਆਂ ਸਾਰੀਆਂ ਅੰਦਰ ਉੱਥੇ, ਤੇ ਕਹਿੰਦੇ ਮੰਮੀ ਕੁਛ ਨਹੀਂ ਕਹਿੰਦੀਆਂ, ਜਾਂ ਤੂੰ ਵੀ ਜਾ ਕੇ ਬਣਾ ਲਿਆ। ਮੈਂ ਕਿਹਾ ਮੇਰਾ ਥੋੜ੍ਹਾ ਜਿਹਾ ਮਨ ਆ ਵੀ ਮੈਂ ਤੁਹਾਨੂੰ ਡੇਲੀ ਜਿੱਥੇ ਵੀ ਜਾਵਾਂ ਹੈ ਨਾ ਕੁਛ ਨਵਾਂ ਤੁਹਾਨੂੰ ਮੈਂ ਦਿਖਾਵਾਂ ਵੀ ਇੱਥੇ ਇਹ ਚੀਜ਼ ਆਪਣੇ ਨਾਲੋਂ ਵੀ ਕਿੰਨਾ ਕੁ ਫਰਕ ਆ ਇੱਥੇ ਦਾ, ਤਾਂ ਕਰਕੇ ਵੀ ਲੋਕੀ ਵੀ ਥੋੜ੍ਹਾ ਵਧੀਆ ਮੰਨਦੇ ਆ ਹੈ ਨਾ। ਹਾਂ, ਤਾਂ ਕਰਕੇ ਤੇ ਮੈਂ ਫਿਰ ਇੱਥੋਂ ਚਲੀ ਗਈ ਸੀਗੀ। ਮੈਂ ਕਿਹਾ ਚੱਲ ਮੈਂ ਕੁੜੀਆਂ ਨੂੰ ਪੁੱਛ ਕੇ ਮੈਂ ਆਖਿਆ ਵੀ ਮੈਂ ਥੋੜ੍ਹੀ ਜਿਹੀ ਵੀਡੀਓ ਲੈਣੀ ਆ, ਕਹਿੰਦੇ ਕੋਈ ਨਹੀਂ ਵੀ ਆਂਟੀ ਤੁਸੀਂ ਬਣਾ ਲਓ ਵੀਡੀਓ। ਤੇ ਉਦੋਂ ਬਾਅਦ ਚੋਂ ਹੈਲੋ, ਹਾਂਜੀ, ਅੱਜ ਆਪਣਾ ਪੂਰਾ ਦਿਨ ਨਿਕਲਿਆ ਬਰਨ ਵੀ ਬਾਹਰ ਹੀ ਰਹੇ ਆਪਾਂ ਤੇ ਦਿਖਾਉਨੇ ਆ। ਆਪਾਂ ਗਏ ਮਾਲ 'ਚ ਤੇ ਕੀਤੀ ਬਹੁਤ ਸਾਰੀ ਸ਼ਾਪਿੰਗ, ਬਹੁਤ ਕੁਝ ਖਰੀਦਿਆ, ਗੱਡੀ ਭਰ ਲਿਆਂਦੀ ਸਮਾਨ ਨਾਲ। ਦੇਖੋ ਆਪਾਂ ਸਾਰਾ ਸਮਾਨ ਲਿਆਂਦਾ ਤੇ ਫਿਲਹਾਲ ਹੁਣ ਜਾਣ ਦੀ ਬਸ ਤਿਆਰੀ ਕਰ ਰਹੇ ਹਾਂ ਘਰੇ। ਸਮਾਨ ਸਮੂਨ ਰੱਖ ਲਿਆ ਗੱਡੀ ਦੇ ਵਿੱਚ ਤੇ ਟਾਈਮ ਕਾਫੀ ਹੋ ਗਿਆ ਸੀ, ਸ਼ਾਮ ਦਾ ਹੋ ਗਿਆ ਸੀਗਾ ਤੇ ਮੈਂ ਕਿਹਾ ਮੇਰਾ ਵੀਡੀਓ ਐਂਡ ਕਰਨ ਦਾ ਟਾਈਮ ਹੋ ਗਿਆ। ਤੇ ਵਿਊ ਬਹੁਤ ਸੋਹਣਾ ਸੀ ਬਾਹਰ, ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਦੇਖੀਆਂ ਜਦੋਂ ਆਏ ਇੱਧਰ, ਇਹ ਬਹੁਤ ਵਧੀਆ ਸ਼ਾਂਤ ਤੇ ਬੜਾ ਸੋਹਣਾ ਏਰੀਆ ਬਰਨ ਵੀ ਬਹੁਤ ਵਧੀਆ ਮਾਲ ਸੀਗਾ। ਬਹੁਤ ਕੁਝ ਦੇਖਿਆ ਵਿੱਚ, ਕੁਛ ਵੀਡੀਓ ਮੈਂ ਬਣਾਈ ਆ, ਕੁਛ ਨਹੀਂ ਵੀ ਬਣਾਈਆਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and up ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।